ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਗੱਲ ਕਰਾਂਗੇ ਪੰਜਾਬ ਸਕੂਲ ਸਿੱਖਿਆ ਬੋਰਡ ਤੇ ਜਿਨ੍ਹਾਂ ਨੇ 8ਵੀਂ ਕਲਾਸ ਦੇ ਰੀਪੇਅਰ ਦੇ ਪਹਿਲਾਂ ਫਾਰਮ ਭਰੇ ਸੀ ਜੀ, ਉਹਨਾਂ ਦੇ ਰੋਲ ਨੰਬਰ ਆ ਚੁੱਕੇ ਹਨ ਜੀ। ਇਹ ਰੋਲ ਨੰਬਰ ਤੁਸੀਂ ਕਿਵੇਂ ਡਾਊਨਲੋਡ ਕਰੋਗੇ? ਠੀਕ ਹੈ ਜੀ, ਜਾਂ ਤੁਸੀਂ ਦੋਸਤੋ ਪੰਜਾਬ ਸਕੂਲ ਦੀ ਆਫੀਸ਼ੀਅਲ ਵੈਬਸਾਈਟ ਤੇ ਜਾ ਸਕਦੇ ਹੋ, PSEB, ਠੀਕ ਹੈ, pseb.ac.in, ਠੀਕ ਹੈ ਜੀ। ਤੇ ਜਾਓਗੇ ਤਾਂ ਤੁਹਾਨੂੰ ਐਡਮਿਟ ਕਾਰਡ ਇੱਥੇ ਯਾਨੀ ਕਿ ਮਿਲ ਜਾਣਗੇ ਰੋਲ ਨੰਬਰ ਦੇ ਸੈਕਸ਼ਨ ਜਾ ਕੇ। ਤੇ ਦੂਸਰੀ ਦੋਸਤੋ, ਤੁਸੀਂ ਸਾਡੀ ਵੈਬਸਾਈਟ ਤੇ ਸਰਕਾਰੀ ਪੋਸਟਾਂ ਤੇ ਵੀ ਜਾ ਕੇ ਵਿਜ਼ਿਟ ਕਰਕੇ ਐਡਮਿਟ ਕਾਰਡ ਜਿਹੜੇ ਡਾਊਨਲੋਡ ਕਰ ਸਕਦੇ ਹੋ। ਇੱਥੇ ਆਉਂਗੇ ਤੁਸੀਂ, ਇੱਥੇ ਆਪਸ਼ਨ ਤੁਹਾਨੂੰ ਐਡਮਿਟ ਕਾਰਡ ਦੇ ਆਪਸ਼ਨ ਆਊ। ਜੇਕਰ ਇੱਥੇ ਵੀ ਤੁਹਾਨੂੰ ਸ਼ੋਅ ਕਰ ਰਿਹਾ ਤਾਂ ਨੀਚੇ ਤੁਸੀਂ ਆਉਂਗੇ ਇੱਥੇ ਐਡਮਿਟ ਕਾਰਡ ਦੀ ਆਪਸ਼ਨ 'ਚ, ਠੀਕ ਹੈ ਜੀ। ਆਹ ਤੁਹਾਨੂੰ ਐਡਮਿਟ ਕਾਰਡ ਆਪਸ਼ਨ ਮਿਲ ਜਾਊਗਾ, ਤਾਂ ਇੱਥੇ ਤੁਸੀਂ ਡਾਇਰੈਕਟ ਹੀ ਆਫੀਸ਼ੀਅਲ ਵੈਬਸਾਈਟ ਦੇ ਇੱਥੋਂ ਪਹੁੰਚ ਜਾਓਗੇ, ਠੀਕ ਹੈ ਜੀ। ਕਲਿੱਕ ਕਰੋਗੇ ਤਾਂ ਡਾਇਰੈਕਟ ਤੁਸੀਂ ਐਡਮਿਟ ਕਾਰਡ ਦੀ ਜਿਹੜੀ ਆਫੀਸ਼ੀਅਲ ਵੈਬਸਾਈਟ ਤੇ ਪਹੁੰਚ ਜਾਣਾ। ਇੱਥੇ ਤੁਸੀਂ ਆਪਣਾ ਈਅਰ ਤੇ ਬੈਚ ਸਿਲੈਕਟ ਕਰਨਾ, ਜਿਵੇਂ ਕਿ 2000 ਜੂਨ 2025। ਉਸ ਤੋਂ ਬਾਅਦ ਤੁਸੀਂ ਜਿਹੜਾ ਅਪਲਾਈ ਕੀਤਾ ਸੀ, ਤੁਹਾਨੂੰ ਇੱਕ ਰੈਫਰੈਂਸ ਨੰਬਰ ਮਿਲਿਆ ਸੀ, ਉਹ ਤੁਹਾਡੇ ਕੋਲ ਹੈ। ਬਾਈ ਚਾਂਸ ਗੁੰਮ ਹੋ ਗਿਆ ਤਾਂ ਤੁਸੀਂ ਨੀਚੇ ਕੈਂਡੀਡੇਟ ਦਾ ਨਾਮ ਦੇ ਅਕੋਰਡਿੰਗ ਸਰਚ ਕਰ ਸਕਦੇ ਹੋ। ਕੈਂਡੀਡੇਟ ਦਾ ਨਾਮ ਪਾਉਣਾ ਸਟੂਡੈਂਟ ਦਾ, ਉਸ ਫਾਦਰ ਨੇਮ, ਫਿਰ ਸਰਚ ਕਰਨਾ। ਇਸ ਤਰ੍ਹਾਂ ਜੇਕਰ ਤੁਹਾਡੇ ਕੋਲ ਰੋਲ ਨੰਬਰ ਆ ਤਾਂ ਰੋਲ ਨੰਬਰ ਦੇ ਅਕੋਰਡਿੰਗ ਵੀ ਤੁਸੀਂ ਸਰਚ ਕਰ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਤੁਹਾਡਾ ਐਡਮਿਟ ਕਾਰਡ ਜਾਰੀ ਹੋ ਜਾਊਗਾ, ਠੀਕ ਹੈ ਜੀ। ਬਾਕੀ ਹੋਰ ਉਹਦੇ ਅਪਡੇਟ ਲਈ ਤੁਸੀਂ ਕੀ ਆਫੀਸ਼ੀਅਲ ਵੈਬਸਾਈਟ ਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਵਿਜ਼ਿਟ ਕਰ ਸਕਦੇ ਹੋ, ਠੀਕ ਹੈ ਜੀ। ਜਿਵੇਂ ਕਿ ਰਿਜ਼ਲਟ ਵਗੈਰਾ ਆ ਚੁੱਕਿਆ ਹੈ, ਠੀਕ ਹੈ ਜੀ, ਤੇ 10th plus 2 ਕਲਾਸ ਦਾ। ਤੇ ਇਸ ਤਰ੍ਹਾਂ ਹੀ ਇਹ ਜਿਹੜੇ 8ਵੀਂ ਕਲਾਸ ਦੇ ਪਹਿਲਾਂ ਜਿਹੜੇ ਫਾਰਮ ਸੀਗੇ ਜੀ, ਉਹ ਭਰੇ ਗਏ ਸੀਗੇ, ਠੀਕ ਹੈ, ਤੇ ਉਹਨਾਂ ਦੇ ਯਾਨੀ ਕਿ ਜਿਹੜੇ ਹੁਣ ਐਡਮਿਟ ਕਾਰਡ ਰਿਲੀਜ਼ ਹੋ ਚੁੱਕੇ ਨੇ, ਤੁਸੀਂ ਉਹ ਡਾਊਨਲੋਡ ਕਰ ਸਕਦੇ ਹੋਗੇ। ਫਿਰ ਵੀ ਕੋਈ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ, ਨੀਚੇ ਕਮੈਂਟ ਕਰੋ, ਠੀਕ ਹੈ ਜੀ। ਤੇ ਰੋਜ਼ਾਨਾ ਪੋਸਟਾਂ ਦੀ ਜਾਣਕਾਰੀ ਲਈ ਤੁਸੀਂ ਸਾਡੇ ਵੈਬਸਾਈਟ ਸਰਕਾਰੀ ਪੋਸਟਾਂ ਨੂੰ ਵਿਜ਼ਿਟ ਕਰ ਸਕਦੇ ਹੋ। ਜਿਹੜਾ ਐਡਮਿਟ ਕਾਰਡ ਦਾ ਲਿੰਕ ਆ, ਮੈਂ ਤੁਹਾਨੂੰ ਡਿਸਕ੍ਰਿਪਸ਼ਨ ਨੀਚੇ ਪਾ ਦੂੰਗਾ, ਉੱਥੇ ਤੁਸੀਂ ਜਾ ਕੇ ਡਾਇਰੈਕਟ ਡਾਊਨਲੋਡ ਕਰ ਸਕਦੇ ਹੋ ਜੀ। ਤੇ ਜਾਂ ਤੁਸੀਂ ਕੀ ਸਾਡੇ WhatsApp group 'ਚ ਐਡ ਹੋ ਜਾਓ ਜੀ, ਇਸ ਤੇ ਕਲਿੱਕ ਕਰਕੇ WhatsApp group 'ਚ ਐਡ ਹੋ ਜਾਓ। ਨਾਲ ਹੀ YouTube channel ਨੂੰ ਵੀ Subscribe ਕਰ ਲਓ ਪਲੀਜ਼। ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਠੀਕ ਹੈ ਜੀ। ਧੰਨਵਾਦ ਜੀ ਵੀਡੀਓ ਦੇਖਣ ਲਈ ਤੁਹਾਡਾ।